ਦਿੱਲੀ ਦਾ ਇੱਕ ਵਪਾਰੀ ਰਾਜਕੁਮਾਰ ਨਾਮ ਕੇ ਨੌਜਵਾਨ ਨੂੰ ਕਲਕੱਤਾ ਤੋਂ ਭਵਾਨੀਗੜ੍ਹ ਲਿਆਉਂਦਾ ਹੈ, ਤਾਂ ਜੋ ਉਹ ਭਵਾਨੀਗੜ੍ਹ ਆਪਣੇ ਪਰਿਵਾਰ ਦੇ ਨਾਲ ਮਿਲ ਸਕੇ ਅਤੇ ਭਵਾਨੀਗੜ੍ਹ ਦੀ ਵਿਸ਼ਵਕਰਮਾ ਮੰਦਿਰ ਕਮੇਟੀ ਦੀ ਮਦਦ ਦੇ ਨਾਲ ਇੱਕ ਕਾਰੋਬਾਰੀ ਮੁਤਾਬਕ ਅਲੀ ਨਾਮਕ ਨੌਜਵਾਨ ਨੂੰ ਪੁਲਿਸ ਦੀ ਨਿਗਰਾਨੀ ਦੇ ਹੇਠ ਲਿਆਂਦਾ ਸੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਅਤੇ ਵਿਸ਼ਵਕਰਮਾ ਮੰਦਿਰ ਕਮੇਟੀ ਦੇ ਕਾਰੋਬਾਰੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਲੜਕੇ ਦੇ ਚਾਚੇ ਨੇ ਦੱਸਿਆ ਕਿ 7 ਸਾਲਾਂ ਤੋਂ ਲਾਪਤਾ ਸੀ ਅਤੇ ਉਹ ਕਾਰੋਬਾਰੀ ਦਾ ਦਿਲੋਂ ਧੰਨਵਾਦ ਕਰਦੇ ਨੇ ਕਿ ਉਹ ਪਰਮਾਤਮਾ ਦੇ ਰੂਪ ਦੇ ਵਿੱਚ ਉਹਨਾਂ ਦੇ ਲਈ ਬਣ ਕੇ ਆਏ ਅਤੇ ਉਹਨਾਂ ਦਾ ਗੁਆਚਿਆ ਹੋਇਆ ਪਰਿਵਾਰਕ ਮੈਂਬਰ ਉਹਨਾਂ ਨੂੰ ਦੁਬਾਰਾ ਮਿਲਾ ਦਿੱਤਾ। ਨੌਜਵਾਨ ਆਪਣੇ ਆਪ ਨੂੰ ਸ਼ਕਤੀਮਾਨ ਦੱਸ ਰਿਹਾ ਸੀ, ਕਿਉਂਕਿ ਉਸ ਨੂੰ ਬਚਪਨ ਦੇ ਵਿੱਚ ਸ਼ਕਤੀਮਾਨ ਕਿਹਾ ਜਾਂਦਾ ਸੀ ਅਤੇ ਇਹ ਨੌਜਵਾਨ ਮਾਨਸਿਕ ਤੌਰ ਤੇ ਕਮਜ਼ੋਰ ਹੈ।
ਸਰਦਾਰਾ ਖਾਨ ਜੀ।
ਅੰਕਲ ਜੀ, ਨੌਜਵਾਨ ਤੁਹਾਡਾ ਕੀ ਲੱਗਦਾ?
ਭਤੀਜਾ ਹੈ ਜੀ ਮੇਰਾ।
ਠੀਕ ਹੈ, ਤੇ ਕਿਵੇਂ ਮਹਿਸੂਸ ਕਰ ਰਹੇ ਹੋ, ਇੰਨੇ ਲੰਮੇ ਅਰਸੇ ਬਾਅਦ ਤੁਹਾਡਾ ਭਤੀਜਾ ਤੁਹਾਨੂੰ ਮਿਲਿਆ?
ਬਹੁਤ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਰਾਜਕੁਮਾਰ ਜੀ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਇਨਸਾਨ ਨੂੰ ਇੱਕ ਸਨਮਾਨਿਤ ਕਰਨਾ ਛੋਟਾ ਜਿਹਾ ਕੰਮ ਹੈ ਕਿ ਅਸੀਂ ਖੁਦਾ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਖੁਦਾ। ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਨੇ ਤੇ ਬਹੁਤ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਕਰਨਾ ਚਾਹੀਦਾ ਜਿਵੇਂ ਰਾਜਕੁਮਾਰ ਜੀ ਨੇ ਕਰਿਆ। ਰਾਜਕੁਮਾਰ ਜੀ ਨੇ ਇਹਨਾਂ ਦਾ ਫਲੈਟ ਸੀਗੀ ਜਿੱਥੇ ਕਿ ਕਲਕੱਤੇ ਇਹਨਾਂ ਨੇ 2 ਮਿੰਟ ਵਾਸਤੇ ਉਤਰੇ ਤਾਂ ਇਹ ਬੱਚਾ ਸਾਡਾ ਭਿਖਾਰੀ ਬਣਿਆ ਹੋਇਆ ਸੀ। ਇਹਨੇ ਬੱਚੇ ਨੇ ਸਾਡੇ ਨੇ ਇਹਨਾਂ ਨੂੰ ਕਿਹਾ ਵੀ ਚਾਹ ਪਿਲਾਓ। ਇਹ ਪੰਜਾਬੀ ਬੋਲਿਆ। ਪੰਜਾਬੀ ਬੋਲਣ ਦੇ ਨਾਤੇ ਇਹਨਾਂ ਨੇ ਐਡਾ ਸਟੈਂਡ ਲਿਆ ਕਿ ਮੈਂ ਇਹਨੂੰ ਪੰਜਾਬ ਛੱਡ ਕੇ ਆਊਂ। ਉੱਥੋਂ ਹੌਲੀ ਹੌਲੀ ਕੋਈ ਵੀ ਬੰਦਾ ਇੰਨਾ ਰਿਸਕ ਨਹੀਂ ਲੈ ਸਕਦਾ ਜੀ। ਇਹਨਾਂ ਨੇ 3 ਦਿਨ ਆਪਣੇ ਖਰਚੇ ਨਾਲ ਬੰਬੇ ਤੋਂ ਲਿਆ ਕੇ, ਕਲਕੱਤੇ ਤੋਂ ਲਿਆ ਕੇ ਸਾਡੇ ਕੋਲੇ ਸੌਂਪਿਆ। ਅਸੀਂ ਤਾਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹਦੇ ਬੱਚੇ ਖੋਏ ਹੋਏ ਨੇ, ਇਸ ਤਰ੍ਹਾਂ ਦਾ ਸਨਮਾਨਿਤ ਕਰਨਾ ਚਾਹੀਦਾ ਉਹਨਾਂ ਨੂੰ। ਇਸ ਤਰ੍ਹਾਂ ਦਾ ਇਨਸਾਨ ਹਰ ਬੰਦੇ ਨੂੰ ਬਣਨਾ ਚਾਹੀਦਾ ਹੈ। ਇਹਨਾਂ ਦਾ ਅਸੀਂ ਬਹੁਤ ਬੜਾ ਧੰਨਵਾਦ ਕਰਦੇ ਹਾਂ। ਉਦੋਂ ਬਾਅਦ ਚ ਇਹਨਾਂ ਨੇ ਇੱਥੇ ਲਿਆਉਣ ਤੋਂ ਬਾਅਦ ਮਹਿੰਦਰ ਸਿੰਘ ਜੀ ਕੋਲੇ ਲੈ ਆਏ। ਸਾਡੇ ਨਜ਼ਦੀਕੀ ਨੇ ਮਹਿੰਦਰ ਸਿੰਘ ਜੀ, ਬਹੁਤ ਨਜ਼ਦੀਕੀ ਨੇ। ਇਹਨਾਂ ਨੇ ਇੰਨੀ ਮਿਹਨਤ ਕਰੀ ਜਿਹਦੀ ਕੀਮਤ ਕੋਈ ਨਹੀਂ। ਇਹਨਾਂ ਨੇ ਮਤਲਬ ਕਿਹਾ ਕਿ ਆਪਣੇ ਏਰੀਏ ਦਾ ਬੱਚਾ ਹੈ, ਉਹ ਤੋਂ ਪੁੱਛੋ, ਉਹ ਤੋਂ ਪੁੱਛ। ਇਹਨਾਂ ਨੇ ਆਪਣਾ ਕੰਮ ਛੱਡਤਾ ਮਹਿੰਦਰ ਸਿੰਘ ਜੀ ਨੇ, ਇਸੇ ਕੰਮ ਤੇ ਹੀ ਹੋ ਗਏ। ਹੌਲੀ ਹੌਲੀ ਕਰਦਿਆਂ ਕਰਦਿਆਂ ਉਦੋਂ ਬਾਅਦ ਚ ਫਿਰ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਹ ਵੀਡੀਓ ਪਾਈ। ਵੀਡੀਓ ਪਾਉਣ ਤੋਂ ਬਾਅਦ ਸਾਡੇ ਪਿੰਡ 'ਚ ਪਤਾ ਲੱਗਾ। ਪਤਾ ਲੱਗਣ ਤੋਂ ਬਾਅਦ ਫਿਰ ਮਹਿੰਦਰ ਸਿੰਘ ਜੀ ਨਾਲ ਅਸੀਂ ਕੰਟੈਕਟ ਕਰਿਆ। ਕੰਟੈਕਟ ਕਰਕੇ ਮੀਡੀਆ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ।
ਕਿੰਨੇ ਸਮੇਂ ਤੋਂ ਲਾਪਤਾ ਸੀ ਤੁਹਾਡਾ ਭਤੀਜਾ?
ਇਹ 7, 6-7 ਸਾਲ ਤੋਂ ਜੀ।
6-7 ਸਾਲ ਤੋਂ ਲਾਪਤਾ ਸੀ ਜੀ। ਇਹ 2.5 ਸਾਲ ਤਕਰੀਬਨ ਪਹਿਲਾਂ ਕਿਸੇ ਕੋਲੇ ਆ ਗਿਆ ਸੀ। ਆਇਆ ਹੋਇਆ ਜਦੋਂ ਇਹ ਸਾਡੇ ਭਤੀਜੇ ਮਤਲਬ ਉੱਥੇ ਗਏ ਤਾਂ ਇਹ ਗਾਇਬ ਹੋ ਗਿਆ ਸੀ ਉੱਥੋਂ। ਉਹ ਇਹ ਮੰਨੋ ਤੁਸੀਂ ਵੀ ਫੇਰ ਗਾਇਬ ਹੋ ਗਿਆ ਜੀ। ਉਹ ਬੰਦੇ ਨੂੰ ਜਿਹਨੇ ਫੜਿਆ ਸੀ ਜੀ, ਉਹ ਪਛਤਾ ਰਿਹਾ ਸੀ ਵੀ ਮੈਂ ਕਿਉਂ ਇੱਕ ਰਾਤ ਹੋਰ ਰੱਖ ਲੈਂਦਾ ਤਾਂ ਤੁਹਾਨੂੰ ਮਿਲ ਜਾਂਦਾ।
ਇੰਨੇ ਲੰਮੇ ਸਮੇਂ ਤੋਂ ਲਾਪਤਾ ਰਹੇ, ਵਿੱਚ ਦੀ ਪਰਿਵਾਰ ਨੇ ਉਮੀਦਾਂ ਵੀ ਹਾਰੀਆਂ ਹੋਣੀਆਂ ਵੀ ਨਹੀਂ ਮਿਲੇਗਾ।
ਬਿਲਕੁਲ ਉਮੀਦਾਂ ਹਾਰੀਆਂ ਹੋਈਆਂ ਸੀ ਜੀ। ਪਰਿਵਾਰ ਨੂੰ ਤਾਂ ਇਹ ਸੀ, ਇਹ ਦੇਖੋ ਤੁਸੀਂ ਵੀ ਜੇ ਇੱਕ ਦੋ ਮਹੀਨੇ ਨਾ ਬੰਦਾ ਘਰ ਆਵੇ, ਇੱਕ ਹਫ਼ਤਾ ਨਾ ਘਰ ਆਵੇ, ਆਪਾਂ ਉਮੀਦ ਤਾਂ ਤਾਂ ਵੀ ਛੱਡ ਦਿੰਦੇ ਹਾਂ। ਇਹ ਤਾਂ 6-7 ਸਾਲ ਹੋ ਗਏ ਸੀ, ਉਮੀਦ ਬਿਲਕੁਲ ਖਤਮ ਸੀ ਜੀ। ਅਸੀਂ ਸਾਰਿਆਂ ਦਾ ਪਰਿਵਾਰ ਵੱਲੋਂ, ਪਿੰਡ ਵੱਲੋਂ, ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਕਿ ਰਾਜਕੁਮਾਰ ਜੀ ਵਰਗੇ, ਮਹਿੰਦਰ ਸਿੰਘ ਜੀ ਵਰਗੇ ਤੇ ਮੀਡੀਆ, ਇਸ ਮੀਡੀਆ ਦਾ ਅਸੀਂ ਬਹੁਤ ਧੰਨਵਾਦੀ ਹਾਂ। ਦੇਖੋ, ਆਪਣੇ ਕੰਮ ਛੱਡ ਕੇ ਸਾਡੇ ਵੀਡੀਓ ਪਾਈ ਤਾਂ ਹਰ ਬੰਦੇ ਨੂੰ ਪਤਾ ਲੱਗਿਆ। ਸਾਡੇ ਪਿੰਡ 'ਚ ਅਸੀਂ ਇਕੱਲੇ ਅਸੀਂ ਨਹੀਂ ਖੁਸ਼ੀ ਮਨਾ ਰਹੇ, ਇਹ ਸਾਡਾ ਪਿੰਡ, ਹੁਣ ਅਸੀਂ ਇਹਨਾਂ ਨੂੰ ਲੈ ਕੇ ਜਾਣਾ ਹੈ, ਪਿੰਡ ਸਨਮਾਨਿਤ ਕਰਾਂਗੇ। ਸਾਡੇ ਸਾਰੇ ਪਿੰਡ ਨੂੰ ਖੁਸ਼ੀ ਹੋਈ ਹੋਈ ਹੈ ਇਹ ਗੱਲ ਦੀ। ਮੁਬਾਰਕ ਆਪਣੇ ਘਰ ਆ ਰਿਹਾ ਹੈ। ਹੁੰਦਾ ਹੀ ਹੈ ਜੀ ਹਰ ਬੱਚੇ ਨੂੰ, ਮਤਲਬ ਇਹ ਹੈ ਗੱਲ, ਇਹਨੂੰ ਵੀ ਇਹ ਸੀ ਵੀ ਮੈਂ ਆਪਣੇ ਘਰ ਜਾਣਾ ਹੈ। ਰਾਜਕੁਮਾਰ ਜੀਆਂ ਨੇ ਇੰਨੀ ਕਰੀ, ਦੇਖੋ ਇਹ ਦੱਸ ਰਹੇ ਨੇ ਕਿ ਮੈਂ ਚਾਹ ਪੀਣੀ ਆ, ਪੀ ਲੈ ਬੇਟਾ, ਮੈਂ ਸਮੋਸਾ ਖਾਣਾ, ਖਾ ਲੈ ਬੇਟਾ, ਆ ਕੱਪੜਾ ਲੈਣਾ, ਲੈ ਲੈ ਬੇਟਾ। ਇਹਨਾਂ ਨੇ ਪੂਰਾ ਖਰਚਾ ਕਰਿਆ ਹੈ, ਇਕੱਲਾ ਲਿਆਉਣ ਦਾ ਨਹੀਂ ਜੀ, ਪੂਰਾ ਖਰਚਾ ਵੀ ਕਰਿਆ ਇਹਨਾਂ ਨੇ। ਵੀ ਦੇਖੋ ਤੁਸੀਂ ਇਨਸਾਨ, ਐਡੇ ਵਧੀਆ ਇਨਸਾਨ, ਬਹੁਤ ਜ਼ਿਆਦਾ ਵਧੀਆ। ਸੋ ਲਾਸਟ ਤੇ ਫਿਰ ਮੈਂ
ਅੰਕਲ, ਤੇ ਜਿਵੇਂ ਨੌਜਵਾਨ ਨੇ ਆਪਣਾ ਨਾਮ ਸ਼ਕਤੀ, ਤੇ ਕਿਤੇ ਨਾ ਕਿਤੇ ਦਿਮਾਗੀ ਤੌਰ ਤੇ ਵੀ ਤੁਹਾਡਾ ਭਤੀਜਾ ਕਿਸੇ ਹਿਸਾਬ ਨਾਲ ਬਿਮਾਰ ਹੈਗਾ?
ਜੇ ਦਿਮਾਗੀ ਠੀਕ ਨਹੀਂ ਹੈ, ਇਹ 20% ਇਹਦੀ ਦਿਮਾਗ ਕੰਮ ਘੱਟ ਕਰਦਾ ਹੈ। ਇਹਨੂੰ ਬਚਪਨ ਤੋਂ ਸ਼ਕਤੀਮਾਨ ਕਹਿੰਦੇ ਹੁੰਦੇ ਸੀ ਬੱਚੇ, ਉਹੀ ਬਸ ਇਹਦੇ ਦਿਮਾਗ 'ਚ ਸੀ ਵੀ ਮੈਂ ਸ਼ਕਤੀਮਾਨ ਹਾਂ। ਇਹਦਾ ਆਪਣਾ ਆਪ ਦਾ ਨਾਂ ਇਹ ਸ਼ਕਤੀ ਸੀ। ਬੱਚਿਆਂ 'ਚ ਖੇਡਦਾ ਹੋਇਆ ਇਹ ਸ਼ਕਤੀਮਾਨ ਹੀ ਕਹਿੰਦਾ ਹੁੰਦਾ ਸੀ ਆਪਣੇ ਆਪ ਨੂੰ। ਠੀਕ।
ਹਾਂਜੀ ਸਰ, ਤੁਹਾਡਾ ਨਾਮ ਜੀ?
ASI Karan Singh.
Sir, ਇਹ ਕੀ ਮਾਮਲਾ ਜਿਹੜਾ ਨੌਜਵਾਨ ਅਕਬਰ ਅਲੀ ਜਿਹੜਾ ਅੱਜ
ਇਹ ਇੱਕ ਰਾਜਕੁਮਾਰ ਜੋ ਦਿੱਲੀ ਦੇ ਵਪਾਰੀ ਕੰਮਕਾਰ ਦੇ ਸਿਲਸਿਲੇ ਵਿੱਚ ਕਲਕੱਤੇ ਗਏ ਹੋਏ ਸੀ। ਇਹਨਾਂ ਨੂੰ ਸੜਕਾਂ ਦੇ ਉੱਪਰ ਕੋਈ ਨਾਮਾਲੂਮ ਵਿਅਕਤੀ ਘੁੰਮਦਾ ਮਿਲਿਆ, ਜਿਸ ਨੇ ਆਪਣਾ ਨਾਮ ਸ਼ਕਤੀਮਾਨ ਦੱਸਿਆ। ਠੀਕ ਹੈ, ਉਹਦੀ ਪੰਜਾਬੀ ਬੋਲੀ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇਹ ਪੰਜਾਬ ਦਾ ਹੈ ਤੇ ਜਿਸ ਨੇ ਉਸ ਨਾਲ ਗੱਲਬਾਤ ਕੀਤੀ ਤੇ ਉਹ ਕਿਸੇ ਟ੍ਰੇਨ ਰਾਹੀਂ ਦਿੱਲੀ ਤੋਂ ਭਵਾਨੀਗੜ੍ਹ ਲੈ ਕੇ ਪੁੱਜੇ ਹਨ। ਅੱਜ ਮੋਹਤਬਰ ਪੁਰਸ਼ਾਂ ਦੀ ਹਾਜ਼ਰੀ ਵਿੱਚ ਇਸ ਲੜਕੇ ਨੂੰ ਪਰਿਵਾਰ ਦੀ ਸੌਂਪਿਆ ਗਿਆ, ਪਰਿਵਾਰ ਨੂੰ ਸੌਂਪਿਆ ਗਿਆ।
ਪਰਿਵਾਰ ਕਿੱਥੋਂ ਦਾ ਸੀ ਜੀ?
ਪਰਿਵਾਰ ਰਸੂਲਪੁਰ ਛੰਨਾ ਦਾ ਜੀ। ਉਹਦੇ ਦੋ ਭਰਾ, ਉਹਨੇ ਆਪਣੇ ਭਰਾਵਾਂ ਦੀ ਪਹਿਚਾਣ ਕੀਤੀ ਵੀ ਇਹ ਮੇਰੇ ਭਰਾ ਹਨ।
ਸਰ, ਕਿਸੇ ਪ੍ਰਕਾਰ ਦਾ ਮਾਨਸਿਕ ਤੌਰ ਤੇ ਵੀ ਪਰੇਸ਼ਾਨ?
ਜੀ, ਇਹਨਾਂ ਨੇ ਦੱਸਿਆ ਜੋ ਸਮੇਂ ਤੋਂ ਘਰੋਂ ਗਿਆ ਹੋਇਆ ਸੀ, ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ।
ਉਸ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ?
ਬਹੁਤ ਹੀ ਰੱਬ ਰੂਪ ਬੰਦੇ ਨੇ ਜੀ, ਜਿਨ੍ਹਾਂ ਨੇ ਆਪਣੇ ਖਰਚੇ ਤੇ ਲੈ ਕੇ ਇੱਥੇ ਪਹੁੰਚਿਆ। ਉਹਦਾ ਸਾਰੀ ਉਮਰ ਅਸੀਂ ਰਿਣੀ ਰਹਾਂਗੇ। ਥਾਣਾ ਭਵਾਨੀਗੜ੍ਹ ਜੀ।
ਪ੍ਰਸ਼ਾਸਨ ਵੱਲੋਂ ਅੱਜ ਸਨਮਾਨ ਵੀ
ਪ੍ਰਸ਼ਾਸਨ ਵੱਲੋਂ ਸਨਮਾਨਿਤ ਕੀਤਾ ਗਿਆ ਜੀ ਉਹਨੂੰ। Thank you brother.
ਹਾਂਜੀ।
ਰਾਜਕੁਮਾਰ।
ਜਿਹੜਾ ਨੌਜਵਾਨ ਗੁੰਮ ਹੋ ਗਿਆ ਸੀ ਕਲਕੱਤੇ ਦੀਆਂ ਸੜਕਾਂ ਤੇ, ਉਸਨੂੰ ਕਿਵੇਂ ਲੈ ਕੇ ਆਏ ਤੁਸੀਂ ਤੇ ਅੱਜ ਉਸ ਨੂੰ ਪਰਿਵਾਰ ਦੇ ਲੋਕਾਂ ਨੂੰ ਸੌਂਪ ਦਿੱਤਾ ਉਸਨੂੰ?
ਹਾਂਜੀ, ਮੈਂ ਕੱਲ ਪਹੁੰਚਿਆ ਸੀ ਇੱਥੇ ਤੇ ਇੱਥੋਂ ਮਹਿੰਦਰ ਸਿੰਘ ਜੀ ਨਾਲ ਮੈਂ ਮਿਲਿਆ ਤਾਂ ਉਹਨਾਂ ਨੇ ਫਿਰ ਮੀਡੀਆ ਨੂੰ ਬੁਲਵਾ ਕੇ ਇਹਨਾਂ ਦਾ ਆਪਣਾ ਛਾਣਬੀਨ ਕਰਵਾਈ ਹੈ ਤੇ ਪਰਿਵਾਰ ਮਿਲ ਗਿਆ ਹੈਗਾ। ਤੇ ਜਿਹੜਾ ਮੁੰਡਾ ਮੈਨੂੰ ਇਹ ਮਿਲਿਆ ਸੀ, ਇਹ ਆਪਣੇ ਆਪ ਨੂੰ ਸ਼ਕਤੀਮਾਨ ਦਾ ਨਾਮ ਦੱਸਦਾ ਸੀ, ਲੇਕਿਨ ਇਹਦਾ ਇੱਥੇ ਆ ਕੇ ਪਰਿਵਾਰ ਨੇ ਦੱਸਿਆ ਮੁਬਾਰਕ ਅਲੀ ਇਹਦਾ ਨਾਂ ਹੈਗਾ ਤੇ ਉਹਦੇ ਭਰਾ ਤੇ ਪਰਿਵਾਰ ਸਾਰਾ ਆ ਚੁੱਕਿਆ ਹੈਗਾ। ਤੇ ਮੈਂ ਉਹਨਾਂ ਨੂੰ ਪੁਲਿਸ ਦੀ ਨਿਗਰਾਨੀ ਦੇ ਵਿੱਚ ਸਾਰੀ ਫਾਰਮੈਲਿਟੀ ਕਰ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤਾ ਹੈਗਾ।
ਅੱਜ ਸਨਮਾਨ ਵੀ ਤੁਹਾਡਾ ਕੀਤਾ ਗਿਆ ਕਮੇਟੀ ਵੱਲੋਂ ਵੀ ਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ, ਕਿਸ ਤਰ੍ਹਾਂ ਲੱਗ ਰਿਹਾ?
ਦੇਖੋ ਜੀ, ਮੈਨੂੰ ਬਹੁਤ ਖੁਸ਼ੀ ਹੈਗੀ ਹੈ ਕਿ ਬੱਚਾ ਆਪਣੇ ਘਰ ਪਹੁੰਚਾ ਤੇ ਮੈਨੂੰ ਤੁਸੀਂ ਜਿਹੜਾ ਇੱਥੇ ਦੀ ਕਮੇਟੀ ਨੇ, ਆਪਣੇ ਵਿਸ਼ਵਕਰਮਾ ਸੁਸਾਇਟੀ ਕਮੇਟੀ ਨੇ, ਆਪਣੇ ਪੁਲਿਸ ਡਿਪਾਰਟਮੈਂਟ ਨੇ ਮੈਨੂੰ ਸਨਮਾਨ ਕੀਤਾ ਦਿੱਤਾ ਹੈਗਾ ਤੇ ਮੈਂ ਇਸ ਗੱਲ ਦਾ ਬਹੁਤ ਧੰਨਵਾਦੀ ਹੈਗਾ। ਤੇ
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੀ ਇਸ ਤਰ੍ਹਾਂ ਹੀ ਅਗਰ ਤੁਹਾਨੂੰ ਕੋਈ ਐਸੀ ਆਤਮਾ ਕੋਈ ਭਟਕਦੀ ਮਿਲਦੀ ਹੈ, ਅਗਰ ਇਸੇ ਤਰ੍ਹਾਂ ਕੋਈ ਬੱਚੇ ਗੁਆਚੇ ਹੈਗੇ, ਦੁਨੀਆ 'ਚ ਬਹੁਤ ਹੈਗੇ ਹੈ, ਬੜੇ ਮਾਪੇ ਰੋ ਰਹੇ ਹੈਗੇ, ਲੱਭ ਰਹੇ ਹੈਗੇ, ਜਿਹਨਾਂ ਨੂੰ ਨਹੀਂ ਮਿਲ ਰਹੇ ਹੈਗੇ, ਅਗਰ ਕੋਈ ਐਦਾਂ ਦਾ ਕਦਮ ਚੱਕੇਗਾ ਤਾਂ ਇਹ ਬਹੁਤ ਅੱਛੀ ਗੱਲ ਹੈਗੀ ਹੈ ਜੀ। ਬਹੁਤ ਅੱਛੀ ਗੱਲ ਹੈਗੀ ਕਿ ਮਤਲਬ ਅਗਰ ਲੋਕ ਇਸੇ ਤਰ੍ਹਾਂ ਹੋਰ ਵੀ ਕਦਮ ਚੱਕਣ ਤਾਂ ਇਸ ਤਰ੍ਹਾਂ ਦੇ ਬਹੁਤ ਵਿਛੜੇ ਬੱਚੇ, ਹਜ਼ਾਰਾਂ ਲੱਖੋਂ ਬੱਚੇ ਗੁੰਮ ਹੈਗੇ ਹੈ, ਜਿਹੜੇ ਮਿਲ ਸਕਦੇ ਹੈਗੇ ਹੈ। ਅਗਰ ਥੋੜ੍ਹਾ ਜਿਹਾ ਕੋਈ ਕੋਸ਼ਿਸ਼ ਕਰੇਗਾ ਤਾਂ ਥੋੜ੍ਹੀ ਮੈਂ ਕੀਤੀ, ਮੈਂ ਕਾਮਯਾਬ ਹੋਇਆ, ਅਗਰ ਕੋਈ ਦੂਸਰਾ ਕਰੇ ਉਹ ਵੀ ਜ਼ਰੂਰ ਕਾਮਯਾਬ ਹੋਏਗਾ, ਮਾਂ ਪਿਓ ਦੀ ਆਤਮਾ ਖੁਸ਼ ਹੋਏਗੀ। ਹਾਂਜੀ ਜੀ।
ਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ। ਵਿਸ਼ਵਕਰਮਾ ਮੰਦਿਰ ਭਵਾਨੀਗੜ੍ਹ ਵਿਖੇ ਮੈਂ ਸੈਕਟਰੀ ਵਜੋਂ ਆਪਣਾ ਸੇਵਾ ਨਿਭਾਉਣਾ ਤੇ ਨਾਲ ਹੀ ਮੇਰਾ ਆਪਣਾ ਕਾਰੋਬਾਰ ਹੈ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੀ ਕਮੇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇੱਕ ਨੌਜਵਾਨ ਨੂੰ ਉਸਦੇ ਵਿਛੜੇ ਪਰਿਵਾਰ ਨਾਲ ਮਿਲਵਾ ਦਿੱਤਾ ਤੁਸੀਂ?
ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਵਿਸ਼ਵਕਰਮਾ ਕਮੇਟੀ ਨੂੰ, ਸਾਡੇ ਵਿਸ਼ਵਕਰਮਾ ਬੰਸੀਆਂ ਨੂੰ, ਸਾਰਿਆਂ ਨੂੰ, ਜਿਨ੍ਹਾਂ ਸਦਕਾ ਜੇ ਉਹਨਾਂ ਨੇ ਮੈਨੂੰ ਸੈਕਟਰੀ ਥਾਪਿਆ ਤਾਂ ਅੱਜ ਮੈਂ ਉਹਨਾਂ ਦੇ ਨਾਲ ਖੜ੍ਹ ਕੇ ਇਹੋ ਜਿਹਾ ਵਧੀਆ ਉਪਰਾਲਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਸੋ ਹੁਣ ਪਰਿਵਾਰ ਨੂੰ ਸੌਂਪ ਦਿੱਤਾ ਬੱਚਾ ਜੀ ਪੁਲਿਸ ਦੀ ਕਾ?
ਹਾਂ, ਹੁਣ ਅਸੀਂ ਇਹ ਬੱਚਾ ਕਿਉਂਕਿ ਇਹਦਾ ਨਾਮ ਵੈਸੇ ਸ਼ਕਤੀਮਾਨ ਇਹ ਕਹਿੰਦਾ ਸੀ, ਪਰ ਮੇਰੇ ਅੰਦਾਜ਼ੇ ਮੁਤਾਬਕ ਇਹ ਸ਼ਕਤੀਮਾਨ ਕੋਈ ਨਾਂ ਹੁੰਦਾ ਨਹੀਂ, ਤੇ ਮੈंने ਇੱਕ ਹੋਟਲ ਦੇ ਨਾਂ ਤੋਂ ਅੰਦਾਜ਼ਾ ਲਾਇਆ ਤੇ ਇਹਦੇ ਦੱਸਣ ਮੁਤਾਬਕ ਵੀ ਮੇਰਾ ਭਰਾ ਇੱਕ ਰੋਟਾਵੇਟਰ ਦਾ ਕੰਮ ਕਰਦਾ ਹੈ, ਜਿਸ ਕਰਕੇ ਅੰਦਾਜ਼ੇ ਲਾਉਣ ਕਰਕੇ ਮੈਂ ਉਹਨਾਂ ਵਰਕਸ਼ਾਪਾਂ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਕੱਲ੍ਹ ਸ਼ਾਮ ਹਨੇਰਾ ਹੋ ਗਿਆ, ਅੱਜ ਸਵੇਰੇ ਫਿਰ ਇਹਨਾਂ ਨੂੰ ਰਾਤ ਫਿਰ ਤਕਰੀਬਨ ਇੱਕ ਸਾਡੇ, ਮੈਂ ਧੰਨਵਾਦੀ ਹਾਂ ਮੀਡੀਆ ਦਾ, ਜਿਨ੍ਹਾਂ ਨੇ ਇੱਕ ਬਾਈਟ ਪਾ ਕੇ ਇਸ ਬੱਚੇ ਨੂੰ ਇਹਦੇ ਘਰਦਿਆਂ ਨੂੰ ਮਿਲਾਉਣ ਵਿੱਚ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ, ਪੂਰੀ ਮਦਦ ਕੀਤੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਦਿੱਲੀ ਦੇ ਵਪਾਰੀ ਰਾਜਕੁਮਾਰ ਵੱਲੋਂ ਜੀ ਇੱਕ ਇਹ ਉਪਰਾਲਾ ਕੀਤਾ ਗਿਆ, ਉਹ ਵੀ ਅਣਜਾਣ ਵਿਅਕਤੀ ਦੇ ਪ੍ਰਤੀ? ਅੱਜ ਕੱਲ੍ਹ ਜਿਹਦੀ ਜਾਣ ਪਛਾਣ ਹੋਵੇ ਉਹ ਵੀ ਨਹੀਂ ਇੱਦਾਂ ਇੰਨਾ ਕਰਦਾ ਕਿਸੇ ਦਾ।
ਮੈਂ ਸਮਝਦਾ ਵੀ ਸ਼੍ਰੀ ਰਾਮ ਰਾਜਕੁਮਾਰ ਜੀ ਵਰਗਾ ਇਸ ਦੁਨੀਆ ਤੇ ਕੋਈ ਕੋਈ ਟਾਵੇਂ ਟਾਵੇਂ ਬੰਦੇ ਹੁੰਦੇ ਨੇ, ਜਿਨ੍ਹਾਂ ਨੇ ਪੈਸੇ ਦੀ ਪਰਵਾਹ ਨਾ ਕਰਦੇ ਹੋਏ ਆਪਣੇ 4 ਦਿਨਾਂ ਦੀ ਜਿਹੜੀ ਵਿਅਸਤਤਾ ਹੈ ਉਹਨੂੰ ਵੀ ਰੋਕਦੇ ਹੋਏ ਇਸ ਬੱਚੇ ਨੂੰ ਆਪਣੇ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਮਿਲਣ ਤੇ ਜਦੋਂ ਮੈਨੂੰ ਇਹ ਪਤਾ ਲੱਗਿਆ ਵੀ ਇਹ ਬੱਚਾ ਕੋਈ ਸਾਡੇ ਏਰੀਏ ਦਾ ਹੈ, ਆਪਣੇ ਨਾਂ ਦੱਸਿਆ ਇਹਨੇ ਸਮਾਣਾ ਭਵਾਨੀਗੜ੍ਹ, ਤਾਂ ਮੇਰੀ ਪੂਰੀ ਕੋਸ਼ਿਸ਼ ਹੋਈ ਵੀ ਕਿਵੇਂ ਨਾ ਕਿਵੇਂ ਇਹ ਬੱਚਾ ਆਪਣੇ ਘਰ ਪਹੁੰਚ ਸਕੇ। ਸੋ ਤੁਹਾਡਾ ਸਾਰੇ ਮੀਡੀਆ ਦਾ ਸਹਿਯੋਗ ਸਦਕਾ ਹੀ ਅੱਜ ਇਹ ਬੱਚਾ ਆਪਣੇ ਘਰ ਹਸੀ ਖੁਸ਼ੀ ਜਾ ਰਿਹਾ ਹੈ, ਜਿਹਦਾ ਮੈਨੂੰ ਮੇਰੇ ਮਨ ਨੂੰ ਮੈਂ ਭਗਵਾਨ ਵਿਸ਼ਵਕਰਮਾ ਜੀ ਅੱਗੇ ਅਰਦਾਸ ਕਰਦਾ ਕਿ ਹੇ ਪਰਮਪਿਤਾ ਪਰਮਾਤਮਾ, ਜਿਸ ਵੀ ਇਨਸਾਨ ਨੇ ਇੰਨੀ ਕੋਸ਼ਿਸ਼ ਸਦਕਾ, ਮਿਹਨਤ ਸਦਕਾ ਅੱਜ ਸਾਡੇ ਤੱਕ ਇਸ ਬੱਚੇ ਨੂੰ ਪਹੁੰਚਾਇਆ, ਆਪਣੇ ਘਰ ਤੱਕ ਪਹੁੰਚਦਾ ਕੀਤਾ ਹੈ, ਪਰਮਾਤਮਾ ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।